ਲੁਧਿਆਣਾ 'ਚ ਤੇਲ ਦੇ ਟੈਂਕਰ ਤੇ ਚੜ੍ਹੇ ਆਮ ਆਦਮੀ ਪਾਰਟੀ ਦੇ ਸਾਂਸਦ ਭਗਵੰਤ ਮਾਨ ਨੂੰ ਦੇਖ ਪੁਲਿਸ ਦੇ ਹੱਥ ਪੈਰ ਫੁੱਲ ਗਏ। ਦਰਅਸਲ ਹੋਇਆ ਇਹ ਕਿ ਗਹਿਣਿਆਂ ਤੇ ਐਕਸਾਈਜ਼ ਡਿਊਟੀ ਲਗਾਉਣ ਤੇ ਲੁਧਿਆਣਾ ਤੇ ਜਲੰਧਰ ਦੇ ਸੈਂਕੜੇ ਸੁਨਿਆਰ ਪ੍ਰਦਰਸ਼ਨ ਕਰ ਰਹੇ ਸਨ। ਉਹਨਾਂ ਦਾ ਸਾਥ ਦੇ ਰਹੇ ਸਨ ਕਾਂਗਰਸੀ ਵਰਕਰ ਵੀ। ਮੌਕਾ ਦੇਖ ਕੇ ਆਮ ਆਦਮੀ ਪਾਰਟੀ ਦੇ ਵਰਕਰ ਵੀ ਪਹੁੰਚ ਗਏ ਸਰਕਾਰ ਖਿਲਾਫ ਨਾਅਰੇਬਾਜ਼ੀ ਕਰਨ। ਹਾਲਾਤ ਵਿਗੜਦੇ ਦੇਖ ਪੁਲਿਸ ਨੂੰ ਪ੍ਰਦਰਸ਼ਨਕਾਰੀਆਂ ਤੇ ਸਖਤੀ ਵੀ ਕਰਨੀ ਪਈ। ਭਗਵੰਤ ਮਾਨ ਨੇ ਭੀੜ 'ਚ ਖੁਦ ਹੀ ਹਾਜ਼ਰੀ ਲਗਾਉਣ ਲਈ ਇੱਕ ਸਕੀਮ ਘੜੀ। ਨਜ਼ਰਾਂ ਬਚਾ ਕੇ ਉਹ ਤੇਲ ਦੇ ਟੈਂਕਰ ਤੇ ਚੜ੍ਹ ਗਏ ਅਤੇ ਪ੍ਰਦਰਸ਼ਨਕਾਰੀਆਂ ਨੂੰ ਸੰਬੋਧਨ ਕਰਨ ਲੱਗੇ। ਸੁਰੱਖਿਆ ਕਾਰਨਾਂ ਨੂੰ ਦੇਖਦਿਆਂ ਪੁਲਿਸ ਵਾਲੇ ਵੀ ਭਗਵੰਤ ਮਾਨ ਦੇ ਮਗਰ ਹੋ ਗਏ। ਭਗਵੰਤ ਮਾਨ ਨੂੰ ਕਿਸੇ ਤਰ੍ਹਾਂ ਹੇਠਾਂ ਉਤਾਰਿਆ ਗਿਆ।
ਲੜਾਈ ਮੋਦੀ ਸਰਕਾਰ ਨਾਲ ਹੈ। ਮੈਂ ਫੇਰ ਵੀ ਵਾਰ-ਵਾਰ ਬੇਨਤੀ ਕਰਦਾ, ਜਿਹੜੇ ਵੀ ਧਰਨੇ ਕਰਨੇ ਕਿ ਪੰਜਾਬ ਪੁਲਿਸ ਨਾਲ ਨਾ ਲੜੋ, ਇਹ ਤਾਂ ਆਪਣੀ ਸੇਫਟੀ ਵਾਸਤੇ ਆਏ ਨੇ ਤਾਂ ਕਿ ਇੱਥੇ ਕੋਈ ਮਾਹੌਲ ਅਮਨ ਕਾਨੂੰਨ ਦਾ ਖਰਾਬ ਨਾ ਹੋਵੇ। ਤੇ ਮੈਂ ਲੜਾਈ ਜੇਤਲੀ ਨਾਲ ਹੈ, ਲੜਾਈ ਮੋਦੀ ਨਾਲ ਹੈ। ਇਹ ਜੁਐਲਰੀ ਹੈ ਮੇਕ ਇਨ ਇੰਡੀਆ ਟੋਟਲ 100%। ਜਦੋਂ ਮੋਦੀ ਸਾਹਿਬ ਮੁੱਖ ਮੰਤਰੀ ਸੀ ਗੁਜਰਾਤ ਦੇ, ਉਦੋਂ ਇਹਨਾਂ ਨੇ ਵਿਰੋਧ ਕੀਤਾ ਸੀ ਇਸ ਗੱਲ ਦਾ। ਹੁਣ ਇਹ ਪ੍ਰਧਾਨ ਮੰਤਰੀ ਬਣ ਕੇ ਟੈਕਸ ਲਾਤਾ। ਇਹ ਅਸੀਂ ਆਮ ਲੋਕਾਂ ਦੇ ਨਾਲ।
ਤੇਲ ਦੇ ਟੈਂਕਰ ਤੇ ਚੜ੍ਹੇ ਮਾਨ ਨੂੰ ਕੁਝ ਦੇਰ ਤੱਕ ਹਿਰਾਸਤ ਵਿੱਚ ਰੱਖਣ ਤੋਂ ਬਾਅਦ ਰਿਹਾ ਕਰ ਦਿੱਤਾ ਗਿਆ। ਲੁਧਿਆਣਾ 'ਚ ਤੇਲ ਦੇ ਟੈਂਕਰ ਤੇ ਚੜ੍ਹੇ ਆਮ ਆਦਮੀ ਪਾਰਟੀ ਦੇ ਸਾਂਸਦ ਭਗਵੰਤ ਮਾਨ ਨੂੰ ਦੇਖ ਪੁਲਿਸ ਦੇ ਹੱਥ ਪੈਰ ਫੁੱਲ ਗਏ। ਦਰਅਸਲ ਹੋਇਆ ਇਹ ਕਿ ਗਹਿਣਿਆਂ ਤੇ ਐਕਸਾਈਜ਼ ਡਿਊਟੀ ਲਗਾਉਣ ਤੇ ਲੁਧਿਆਣਾ ਤੇ ਜਲੰਧਰ ਦੇ ਸੈਂਕੜੇ ਸੁਨਿਆਰ ਪ੍ਰਦਰਸ਼ਨ ਕਰ ਰਹੇ ਸਨ। ਉਹਨਾਂ ਦਾ ਸਾਥ ਦੇ ਰਹੇ ਸਨ ਕਾਂਗਰਸੀ ਵਰਕਰ ਵੀ। ਮੌਕਾ ਦੇਖ ਕੇ ਆਮ ਆਦਮੀ ਪਾਰਟੀ ਦੇ ਵਰਕਰ ਵੀ ਪਹੁੰਚ ਗਏ ਸਰਕਾਰ ਖਿਲਾਫ ਨਾਅਰੇਬਾਜ਼ੀ ਕਰਨ। ਹਾਲਾਤ ਵਿਗੜਦੇ ਦੇਖ
ਸੇਫਟੀ ਵਾਸਤੇ ਆਏ ਨੇ ਤਾਂ ਕਿ ਇੱਥੇ ਕੋਈ ਮਾਹੌਲ ਅਮਨ ਕਾਨੂੰਨ ਦਾ ਖਰਾਬ ਨਾ ਹੋਵੇ। ਤੇ ਮੈਂ ਲੜਾਈ ਜੇਤਲੀ ਨਾਲ ਹੈ, ਲੜਾਈ ਮੋਦੀ ਨਾਲ ਹੈ। ਇਹ ਜੁਐਲਰੀ ਹੈ ਮੇਕ ਇਨ ਇੰਡੀਆ ਟੋਟਲ 100%। ਜਦੋਂ ਮੋਦੀ ਸਾਹਿਬ ਮੁੱਖ ਮੰਤਰੀ ਸੀ ਗੁਜਰਾਤ ਦੇ, ਉਦੋਂ ਇਹਨਾਂ ਨੇ ਵਿਰੋਧ ਕੀਤਾ।
ਭਗਵੰਤ ਮਾਨ ਦੇ ਮਗਰ ਹੋ ਗਏ। ਭਗਵੰਤ ਮਾਨ ਨੂੰ ਕਿਸੇ ਤਰ੍ਹਾਂ ਹੇਠਾਂ ਉਤਾਰਿਆ ਗਿਆ।
ਲੜਾਈ ਮੋਦੀ ਸਰਕਾਰ ਨਾਲ ਹੈ। ਮੈਂ ਫੇਰ ਵੀ ਵਾਰ-ਵਾਰ ਬੇਨਤੀ ਕਰਦਾ, ਜਿਹੜੇ ਵੀ ਧਰਨੇ ਕਰਨੇ ਕਿ ਪੰਜਾਬ ਪੁਲਿਸ ਨਾਲ ਨਾ ਲੜੋ, ਇਹ ਤਾਂ ਆਪਣੀ
ਪੁਲਿਸ ਨੂੰ ਪ੍ਰਦਰਸ਼ਨਕਾਰੀਆਂ ਤੇ ਸਖਤੀ ਵੀ ਕਰਨੀ ਪਈ। ਭਗਵੰਤ ਮਾਨ ਨੇ ਭੀੜ 'ਚ ਖੁਦ ਹੀ ਹਾਜ਼ਰੀ ਲਗਾਉਣ ਲਈ ਇੱਕ ਸਕੀਮ ਘੜੀ। ਨਜ਼ਰਾਂ ਬਚਾ ਕੇ ਉਹ ਤੇਲ ਦੇ ਟੈਂਕਰ ਤੇ ਚੜ੍ਹ ਗਏ ਅਤੇ ਪ੍ਰਦਰਸ਼ਨਕਾਰੀਆਂ ਨੂੰ ਸੰਬੋਧਨ ਕਰਨ ਲੱਗੇ। ਸੁਰੱਖਿਆ ਕਾਰਨਾਂ ਨੂੰ ਦੇਖਦਿਆਂ ਪੁਲਿਸ ਵਾਲੇ ਵੀ